ਮੈਂ ਕਹਿਣਾ।
ਸੰਗਤ ਜੀ, ਇੱਥੇ ਅਸੀਂ ਇੱਕ ਜਿਹੜੇ ਘਰ ਆਏ ਆ, ਇੱਥੇ ਘਰ ਦੇ ਵਿੱਚ ਕੋਈ ਨਹੀਂ ਹੈਗਾ। ਆ ਵੇਖੋ, ਡੰਗਰ ਵੱਛੇ ਭੁੱਖੇ ਆ ਤੇ ਹਾਂ ਯਾਰ, ਤੂੜੀ ਪਾਈ ਆਪਾਂ ਹਨਾ, ਵਿਚਾਰੇ ਮੂੰਹ ਲੈ ਵਹਿੰਦੇ ਆ। ਪਹਿਲਾਂ ਵੇਖੀਏ ਘਰੇ ਕੋਈ ਹੈਗਾ ਵੀ ਕਿ ਨਹੀਂ ਹੈਗਾ।
ਕੋਈ ਨਹੀਂ ਹੈਗਾ।
ਦੇਖੋ, ਕੋਈ ਨਹੀਂ ਵੀਰ ਭਰਾ ਇੱਥੇ ਹੈਗਾ ਤੇ ਅਸੀਂ ਇੱਥੋਂ ਭੈਣਾਂ ਨੂੰ, ਵੀਰਾਂ ਨੂੰ ਰੈਸਕਿਊ ਕਰਨ ਚੱਲੇ ਸੀਗੇ, ਪਰ ਵੇਖਿਆ ਵੀ ਜਿਹੜਾ ਡੰਗਰ ਵੱਛਾ ਮੂੰਹ ਲੈ ਵਹਿੰਦਾ ਆ। ਅੱਗੇ ਜੋੜ ਜੇ।
ਹਾਂ।
ਆ ਜੋੜ ਜੇ ਅੱਗੇ।
ਕੋਈ ਨਹੀਂ, ਕੋਈ ਨਹੀਂ, ਕੋਈ ਟੈਨਸ਼ਨ ਨਾ ਲਓ।
ਠੀਕ ਹੈ ਜੀ, ਆ ਵੇਖੋ ਕਿੰਨੀਆਂ ਤਾਰਾਂ ਨੀਵੀਆਂ ਵਾ, ਪੂਰੇ ਰਿਸਕ ਵਾ ਇੱਥੇ ਤੇ ਇੱਥੇ ਘਰ ਦੇ ਵਿੱਚ ਕੋਈ ਨਹੀਂ ਹੈਗਾ। ਪਰ ਧੰਨਵਾਦ ਇਸ ਵੀਰ ਦਾ ਜਿਹੜਾ ਕਹਿੰਦਾ ਕਿ ਆਪਾਂ ਇਹਨਾਂ ਨੂੰ ਕੋਈ ਪੱਠਾ ਡੱਕਾ ਪਾ ਜਾਈਏ। ਤੇ ਵੇਖੋ ਖੁਰਲੀ।
ਇੱਥੇ ਰਹੋ।
ਖੁਰਲੀ ਖਾਲੀ ਹੈ ਕਿ ਭਰੀ ਆ?
ਖਾਲੀ, ਖਾਲੀ, ਖਾਲੀ।
ਅੱਛਾ, ਖਾਲੀ ਖੁਰਲੀ ਵਿਚਾਰਿਆਂ ਦੀ, ਹਨਾ ਭਰਾ। ਗਊ, ਇਹ ਗਊ ਮਾਂ ਭਰਾਵਾ ਤੈਨੂੰ ਚੜ੍ਹਦੀ ਕਲਾ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਵੇਖੋ ਵੀਰ ਦਾ ਜਿਗਰਾ, ਸਾਡੇ ਅੰਮ੍ਰਿਤਪਾਲ ਵੀਰ ਦਾ ਦਿਲ। ਇੱਥੇ ਭੈਣ ਭਰਾਵਾਂ ਨੂੰ ਤੇ ਰੈਸਕਿਊ ਕਰਨਾ ਹੀ ਕਰਨਾ ਵਾ। ਆ ਵੀਰ ਜਾਨਵਰਾਂ ਦੇ ਚਾਰੇ ਵਾਸਤੇ ਆ ਵੇਖੋ ਸਾਡੇ ਅੰਮ੍ਰਿਤਪਾਲ ਵੀਰ ਦਾ ਜਿਗਰਾ। ਅਸੀਂ ਲੰਘ ਰਹੇ ਸੀ ਲਾਗੋਂ ਦੀ। ਆ ਵੇਖੋ ਕਿੱਡੀਆਂ ਭਾਵੁਕ ਕਰਦੀਆਂ ਤਸਵੀਰਾਂ ਵਾ। ਅਸੀਂ ਲਾਗੋਂ ਦੀ ਲੰਘ ਰਹੇ ਸੀਗੇ ਤੇ ਵੀਰ ਕਹਿੰਦਾ, ਯਾਰ ਡੰਗਰ ਵੇਖੋ ਭੁੱਖੇ ਬੱਝੇ ਆ ਤੇ ਆਪਾਂ ਯਾਰ ਜ਼ਿਆਦਾ ਨਹੀਂ ਤੇ ਇੱਥੋਂ ਕੁਝ ਨਾ ਕੁਝ ਵੇਖ ਕੇ ਚਾਰਾ ਹੀ ਇਹਨਾਂ ਨੂੰ ਪਾ ਜਾਈਏ। ਤੇ ਹੁਣ ਵੀਰ ਅੰਦਰ ਗਿਆ ਵਾ, ਚਾਰਾ ਵੇਖਣ ਗਿਆ ਵੀਰ ਅੰਦਰ ਵੀ ਕੋਈ ਨਾ ਕੋਈ ਤੂੜੀ ਫੱਕਾ ਹੋਵੇ ਤੇ ਅਸੀਂ ਜਾਨਵਰਾਂ ਨੂੰ ਪਾ ਦਈਏ। ਆਹ ਹੁੰਦੀ ਹੈ ਜੀ ਇਨਸਾਨੀਅਤ। ਤੁਸੀਂ ਵੇਖ ਸਕਦੇ ਮੇਰੇ ਸਾਹਮਣੇ ਹੈਗਾ ਕੁਝ?
ਅੰਦਰ ਸੱਪ ਬੈਠੇ ਚਾਰ ਪੰਜ।
ਸੱਪ?
ਹੈਲੋ।
ਵੇਖੋ ਸੰਗਤ ਜੀ, ਸੱਪ ਸਪੂਲੀਆਂ ਵੀ ਇੱਥੇ ਆਪਣੇ ਆਪ ਦਾ ਬਚਾਅ ਕਰ ਰਹੀਆਂ ਵਾ। ਤੇ ਆ ਥੋੜੇ ਬੇੜੀ ਆਪਣੀ ਠਾਂ ਜਾ ਰਹੀ ਜੇ। ਆਹ ਦੇੜ ਦੇ, ਦੇੜ ਦੇ, ਇੱਥੋਂ ਦੇੜ ਦੇ, ਕੋਈ ਗੱਲ ਨਹੀਂ ਆ, ਦੇੜ ਦੇ। ਆਪਣੀ ਬੇੜੀ ਠਾਂ ਜਾ ਰਹੀ ਜੇ, ਥੋੜਾ ਜਿਹਾ ਇਹਨੂੰ ਪਾਓ ਹੱਥ।
ਥੱਲੇ ਉਤਰ ਜਾ, ਥੱਲੇ, ਥੱਲੇ।
ਚੱਪੂ ਮਾਰੋ ਨਾ, ਚੱਪੂ ਨਾਲ ਰੋਕ ਲਓ। ਚੱਪੂ ਨਾਲ ਰੋਕ ਲਓ। ਇੱਥੋਂ ਫੜੋ ਨਾ।
ਵਾਹ, ਵਾਹ, ਵਾਹ।
ਗਾਂਹ ਲੈ ਜਾਓ, ਗਾਂਹ। ਆ ਵੇਖੋ, ਆ ਵੀਰ ਦਾਣਾ ਫੱਕਾ ਉਹਨਾਂ ਨੂੰ ਪਾ ਰਿਹਾ ਵਾ, ਆ ਸਾਡਾ ਅੰਮ੍ਰਿਤਪਾਲ ਵੀਰ, ਕਿਉਂਕਿ ਜਿਹੜੀਆਂ ਵਿਚਾਰੀਆਂ ਗਾਈਆਂ ਵਾ, ਇਹ ਪਤਾ ਨਹੀਂ ਕਦੋਂ ਘਰ ਵਾਲੇ ਕਦੋਂ ਦੇ ਇੱਥੋਂ ਗਏ ਆ ਤੇ ਕਦੋਂ ਦੀਆਂ ਵਿਚਾਰੀਆਂ ਭੁੱਖੀਆਂ ਵਾ। ਨਾਲ ਨਿੱਕੀ ਜਿਹੀ ਵੱਛੀ ਆ, ਵੇਖੋ ਪਿਆਰੀ ਜਿਹੀ। ਜਿੱਦਾਂ ਆਪਾਂ ਨੂੰ ਆਪਣੇ ਬੱਚੇ ਪਿਆਰੇ ਆ, ਇਦਾਂ ਹੀ ਜਾਨਵਰਾਂ ਨੂੰ ਵੀ ਆਪਣੇ ਬੱਚੇ ਪਿਆਰੇ ਹੁੰਦੇ ਆ ਸੰਗਤ ਜੀ। ਵਾਹਿਗੁਰੂ। ਚਲੋ ਆ ਭਰ ਦੇ, ਭਰ ਦੇ, ਚੱਲ ਦੋ ਡੰਗ ਦੇ ਵਿਚਾਰੀ ਖਾ ਲੂਗੀ।
ਚਾਰ ਡੱਬੇ ਫੜਾਓ, ਆਪਾਂ ਫੀਡ ਲੈ ਕੇ ਆਵਾਂਗੇ।
ਆਹੋ, ਆ ਫੜਾਈ ਆ ਵੀਰ ਜੀ, ਡੱਬੇ ਫੜਾਇਓ, ਡੱਬੇ ਫੜਾਇਓ।
ਲਾ ਦੇਣੇ ਕਰ ਰੋਟੀਆਂ ਜੀਆਂ।
ਹਾਂ ਸੰਗਤ ਜੀ, ਸਾਨੂੰ ਪ੍ਰਸ਼ਾਸਨ ਨੇ ਖਾਣਾ ਪਾਣੀ ਦਿੱਤਾ ਸੀਗਾ ਤੇ ਕਿ ਤੇ ਚੱਜ ਥਾਂ ਵਰਤਾਇਓ, ਤੇ ਇਸ ਤੋਂ ਵਧੀਆ ਸਾਨੂੰ ਚੱਜ ਦਾ ਥਾਂ ਨਹੀਂ ਲੱਭਾ। ਜਿਵੇਂ ਬਾਬੇ ਨਾਨਕ ਨੇ ਸਾਨੂੰ ਸੁਨੇਹਾ ਦਿੱਤਾ ਸੀਗਾ ਕਿ 20 ਦਾ ਲੰਗਰ ਜਿਹੜਾ ਵਾ ਉਹ ਚੱਜ ਦੀ ਥਾਂ ਹੀ ਲਾਉਣਾ ਵਾ, ਤੇ ਇਸ ਤੋਂ ਵਧੀਆ ਚੱਜ ਦਾ ਥਾਂ ਤੁਸੀਂ, ਮੈਨੂੰ ਅੱਜ ਜਿੰਨੇ ਦਿਨ ਹੋ ਗਏ, 15 ਦਿਨ ਹੋ ਗਏ ਆ ਸੇਵਾ ਕਰਦੇ ਨੂੰ, 15 ਦਿਨਾਂ ਦੇ ਵਿੱਚ ਚੱਜ ਦਾ ਥਾਂ ਨਹੀਂ ਲੱਭਾ। ਸਦਕੇ ਜਾਨਾ ਮੈਂ ਵੀਰ ਅੰਮ੍ਰਿਤਪਾਲ ਦੇ। ਆ ਵੇਖੋ, ਤੁਸੀਂ ਦੇਖ ਸਕਦੇ ਲਾਗੋਂ ਤਸਵੀਰਾਂ ਦੇਖ ਸਕਦੇ ਜੇ। ਇਹ ਸੰਗਤ ਜੀ, ਇਹ ਹੁੰਦਾ ਵਾ ਇਨਸਾਨੀਅਤ, ਇਹ ਹੁੰਦਾ ਪਿਆਰ। ਕੋਈ ਕਿਸੇ ਦੇ ਮੂੰਹ ਚੋਂ ਰੋਟੀ ਖੋਹ ਰਿਹਾ ਵਾ ਤੇ ਕੋਈ ਕਿਸੇ ਦੇ ਮੂੰਹ ਦੇ ਵਿੱਚ ਬੁਰਕੀ ਪਾ ਰਿਹਾ ਵਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਵਾਹਿਗੁਰੂ ਭਲਾ ਕਰੇ ਸਾਡੇ ਅੰਮ੍ਰਿਤਪਾਲ ਵੀਰ ਦਾ। ਤੇ ਇਹ ਸੀਗੇ ਅੰਮ੍ਰਿਤਪਾਲ ਵੀਰ ਜੀ ਹੁਣੀ ਆਏ ਆ ਸਾਡੇ ਨਾਲ ਪ੍ਰਭ ਆਸਰਾ ਫਾਊਂਡੇਸ਼ਨ ਵੱਲੋਂ, ਜਿਹੜੀ ਆਸਰਾ ਫਾਊਂਡੇਸ਼ਨ ਭਾਈ ਸ਼ਮਸ਼ੇਰ ਸਿੰਘ ਜੀ ਹੁਣਾਂ ਵੱਲੋਂ ਚਲਾਈ ਜਾ ਰਹੀ ਹੈ ਕੁਰਾਲੀ ਦੇ ਵਿੱਚ। ਤੇ ਇਹ ਵੀਰ ਜੀ ਉੱਥੇ ਸਰਦੂਲਗੜ੍ਹ ਤੋਂ ਜੁੜੇ ਆ, ਹਿਸਾਰ ਕੋਲੋਂ ਜੀ। ਤੇ ਵੇਖੋ ਅੱਜ ਜਿਹੜਾ ਸੀਗਾ ਧੀਰਾ ਘਾਰਾ ਪਿੰਡ ਸੀਗਾ, ਨਿਹਾਲਾ ਲਵੇਰਾ ਪਿੰਡ ਸੀਗੇ, ਉੱਥੇ ਆਣ ਕੇ ਪਰਿਵਾਰਾਂ ਨੂੰ ਤੇ ਰੈਸਕਿਊ ਕਰ ਹੀ ਰਿਹਾ ਵੀਰ ਜੀ ਸਵੇਰ ਦੇ। ਪਰ ਅੱਜ ਵੇਖੋ ਇੱਕ ਡੰਗਰ ਵੱਛਿਆਂ ਨੂੰ ਪੱਠੇ ਪਾ ਰਿਹਾ ਆ। ਵਾਹਿਗੁਰੂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਇਹ ਹੁੰਦੀ ਆ ਸੇਵਾ। ਵੇਖੋ ਬੇੜੀ ਫੜ ਕੇ ਆ ਵੀਰ ਸਾਡਾ ਦੂਜਾ ਵੀਰ ਖਲੋਤਾ, ਮੋਗੇ ਤੋਂ ਆਇਆ ਵਾ ਇਹ, ਬੰਧਨੀ ਕਲਾਂ ਤੋਂ, ਤੇ ਬੇੜੀ ਫੜ ਕੇ ਵੀਰ ਖਲੋਤਾ ਵਾ। ਅਸੀਂ ਇਸ ਟਾਈਮ ਬੇੜੀ ਦੇ ਵਿੱਚ ਆ ਤੇ ਇੱਥੇ ਪਾਣੀ ਸਿਰਫ ਉੱਚਾ ਵਾ ਘਰ ਦਾ ਕਰਕੇ। ਜਿੱਥੇ ਤੁਸੀਂ ਅੱਗੇ ਵੇਖ ਰਹੇ ਜੇ, ਇੱਥੇ ਸੰਗ ਜੀ 20-20 ਫੁੱਟ ਪਾਣੀ ਆ। ਅਗਲੇ ਬੰਨੇ ਵੇਖੋ, ਜਿਹੜੇ ਆ ਟਰਾਂਸਫਾਰਮਰ ਉਹ ਡੁੱਬੇ ਪਏ ਆ। ਤੇ ਆ ਘਰ ਵੀ ਤੁਸੀਂ ਦੇਖ ਰਹੇ ਹੋ ਵੀ ਘਰਾਂ ਦੇ ਘਰ ਜਿਹੜੇ ਸੁੰਨੇ ਪਏ ਆ, ਵਿਹੜੇ ਸੁੰਨੇ ਪਏ ਆ। ਜਿਹੜੀ ਆ ਮੀਂਹਾਂ ਦੀਆਂ ਮਾਰਾਂ, ਉਹ ਮੀਂਹਾਂ ਦਾ ਨਾ, ਹੜ੍ਹਾਂ ਦੀਆਂ ਮਾਰਾਂ ਕਰਕੇ।
ਮੈਂ ਵੇਖਾਂ ਦਾਣਾ ਦੋਣਾ
ਆ ਤੁਸੀਂ ਅੱਗੇ ਵੇਖੋ, ਉੱਤੇ ਵੇਖੋ, ਛੱਤਾਂ ਦੇ ਉੱਤੇ ਲੋਕਾਂ ਨੇ ਆਪਣੇ ਘਰਾਂ ਦੇ ਉੱਪਰ ਲੋਕਾਂ ਨੇ ਚੜਾਇਆ ਪਿਆ ਵਾ ਆਪਣਾ ਸਮਾਨ ਵੀਰ ਛੱਤ ਦੇ ਉੱਤੇ ਜਾ ਕੇ, ਤੇ ਉਹਨਾਂ ਦੇ ਵਾਸਤੇ, ਡੰਗਰਾਂ ਵਾਸਤੇ ਕੋਈ ਨਾ ਕੋਈ ਚੀਜ਼ ਲੱਭ ਰਿਹਾ ਵਾ।
ਪਰ ਮੈਂ ਵੇਣਾ ਆਟਾ ਉਟਾ ਹੋਵੇ।
ਮੇਰਾ ਵੀ ਧਿਆਨ ਨਾਲ ਜਾਈਂ, ਛੱਤਾਂ ਉਹੋ ਜਿਹੀਆਂ ਵਾ। ਵਾਹਿਗੁਰੂ ਭਲਾ ਕਰੇ ਵੀਰ ਦਾ। ਧਿਆਨ ਨਾਲ ਮੇਰਾ ਭਰਾ। ਵਾਹਿਗੁਰੂ। ਤੁਹਾਡਾ ਕੀ ਨਾਂ ਸੀ ਵੀਰ ਜੀ?
ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ। ਤੇ ਬੰਧਨੀ ਕਲਾਂ ਦੇ ਲਾਗੇ ਕਿਹੜਾ ਪਿੰਡ ਸੀ?
ਬੌਡੇ।
ਬੌਡਾ?
ਬੌਡੇ, ਬੌਡੇ।
ਬੋਡੇ।
ਹਾਂਜੀ।
ਬੋਡੇ ਪਿੰਡ ਸੀਗਾ ਵੀਰ ਦਾ, ਬੰਧਨੀ ਕਲਾਂ ਲਾਗੇ। ਆ ਵੇਖੋ ਨਿੱਕੀ ਜਿਹੀ ਵੱਛੀ ਆ ਤੇ ਇਹ ਵੀ ਚੱਲ ਰਹੀ ਆ। ਤੇ ਮੈਂ ਕਹਿੰਦਾ ਵੀਰ, ਉੱਤੇ ਵੀ?
ਸੱਪ ਚੜੇ ਫਿਰਦੇ ਚਾਰ ਪੰਜ। ਹੋਰ।
ਤੇਰਾ ਭਲਾ ਜੇ।
ਆਪਾਂ ਦਾਣਾ ਹੀ ਲੈ ਕੇ ਆਵਾਂਗੇ।
ਉੱਤੇ ਵੀ ਸੱਪ ਚੜੇ ਫਿਰ। ਵੀਰ ਮੇਰੀ ਗੱਲ ਸੁਣ, ਇੱਥੇ ਇਹਨਾਂ ਦੇ ਜਿਹੜੇ ਆ ਰੱਸੇ ਬੰਨੇ ਆ ਤੇ ਖੁੱਲੇ ਆ ਰੱਸੇ?
ਹਾਂ, ਖੁੱਲੇ ਰਸੇ। ਇਹ ਖੁੱਲੇ ਨੇ।
ਨਹੀਂ ਯਾਰ, ਉਹ ਬੰਨੀ ਆ।
ਨਾ, ਖੁੱਲੇ ਆ ਤਾਂ ਖੁੱਲੇ ਨੇ ਉਂਝ ਹੀ ਇਹ।
ਸੰਗਲ ਮੈਨੂੰ ਲੱਗਦਾ, ਵੇਖਾਂ ਇੱਕ ਵਾਰੀ ਚੈੱਕ ਕਰ।
ਨਹੀਂ ਨਹੀਂ ਨਹੀਂ, ਖੁੱਲੇ।
ਦੇਖੀ ਅਮਰ ਤਾਂ ਦੇਖਣਾ ਪਈ।
ਖੁੱਲੇ ਆ।
ਖੁੱਲੇ ਆ?
ਪਾਣੀ ਕਰਕੇ ਸੰਗਲ ਖੋਲ ਕੇ ਨਾ, ਇਹ ਪਾਣੀ ਕਰਕੇ ਨਹੀਂ ਨਿਕਲਦੇ ਪਏ।
ਹਾਂ, ਖੁੱਲੇ ਆ, ਖੁੱਲੇ ਆ।
ਹਾਂ, ਕੱਢ ਦੇਣਾ ਫਿਰ।
ਹਾਂ, ਵਾਹਿਗੁਰੂ। ਆ ਵੀ ਦੇ ਵੇਖੋ, ਇਹ ਆ ਮਾਨਵਤਾ ਦੀ ਸੇਵਾ। ਮਾਨਵਤਾ ਦੀ ਸੇਵਾ ਤੇ ਕਰਨੀ ਕਰਨੀ ਹੈ, ਜਾਨਵਰਾਂ ਦੀ ਸੇਵਾ ਵੀ ਵੀਰ ਜੀ ਹੁਣੀ ਸਵੇਰ ਤੋਂ ਕਰ ਰਹੇ ਆ। ਇਹ ਕੱਲ੍ਹ ਦੇ ਤਰ੍ਹਾਂ ਕੁਰਾਲੀ ਤੋਂ 12-1 ਵਜੇ ਦੇ ਚੱਲੇ ਸੀ ਸੰਗਤ ਜੀ। ਵਾਹਿਗੁਰੂ ਭਲਾ ਕਰੇ। ਤੇ ਹੁਣ ਅੱਜ ਸ਼ਾਮ ਦਾ ਟਾਈਮ ਹੋ ਚੱਲਿਆ ਵਾ, 3-4 ਵੱਜ ਗਏ ਆ, ਤੜਕੇ 6 ਵਜੇ ਦੀ ਇਹ ਸੇਵਾ ਨਿਭਾ ਰਹੇ ਆ। ਤੇ ਉੱਪਰੋਂ ਵੀ ਸੂਰਜ ਦੀ ਤਪਸ਼ ਆ ਤੇ ਥੱਲਿਓਂ ਪਾਣੀ ਦਾ ਜਿਹੜਾ ਸੇਕ ਵੱਜ ਰਿਹਾ ਵਾ। ਤੇ ਹੋਰ ਪਾ ਦੇ ਤੂੜੀ, ਹੋਰ ਲੀਕ ਕਰ ਦੋ। ਚਲੋ ਇੱਕ ਅੱਧਾ ਦਿਨ ਵਿਚਾਰੀ ਖਾਂਦੀ ਤੇ ਰਹੂਗੀ।
ਕਿਉਂਕਿ ਬਾਅਦ ਚ ਗਿਆ ਕੋਈ ਇੱਧਰ ਆਵੇ ਕਿ ਨਾ ਆਵੇ।
ਇਹਨੂੰ ਆਪਾਂ ਚੌਕਰ ਪਾ ਕੇ ਜਾਣਾ।
ਹਾਂ, ਪਤਾ ਨਹੀਂ ਹਨਾ। ਇਹਨੂੰ
ਹਾਂ, ਚੋਕਰ ਵੀ ਬੋਰੀ ਲੈ ਆਵਾਂਗੇ।
ਆਹੋ ਸਹੀ ਗੱਲ ਹੈ ਯਾਰ। ਇਹ ਵੀਰ ਦੂਜੀ ਸੇਵਾ ਤੇ ਤੇਰੀ ਚਲੋ ਲੇਖੇ ਲੱਗਣੀ ਲੱਗਣੀ ਆ, ਪਰ ਆਹ ਸੇਵਾ ਤੇਰੀ ਪਹਿਲਾਂ ਲੇਖੇ ਲੱਗੂਗੀ, ਮੇਰਾ ਨਾਂ ਵਟਾ ਦੀ ਜੇ ਨਾ ਲੇਖੇ ਲੱਗੂਗੀ ਤਾਂ।
ਜਦੋਂ ਭੁੱਖੀ ਮਰੀ, ਭੁੱਖੀ ਮਰੀ ਪਈ।
ਵਾਹਿਗੁਰੂ ਭਲਾ ਕਰੇ। ਵੇਖੋ ਆ ਵੀਰ ਆ ਨਾਲ ਬੋਟ ਚਲਾ ਕੇ ਸਵੇਰ ਦੇ ਘੱਟੋ ਘੱਟ 60-70 ਜੇਹੜੇ ਆ ਪਰਿਵਾਰ ਵਾ, 60-70 ਜੀਅ ਆ, ਉਹਨਾਂ ਨੂੰ ਰੈਸਕਿਊ ਕਰ ਚੁੱਕਾ ਵਾ। ਹੁਣ ਅਸੀਂ ਖਾਣਾ ਫੀਡ ਲੈ ਕੇ ਜਿਹੜੇ ਹੜ੍ਹ ਪੀੜਤ ਵੀਰ ਵਾ, ਉਹਨਾਂ ਕੋਲ ਵੀ ਲੈ ਕੇ ਚੱਲੇ ਆ, ਨਾਲੇ ਉਹਨਾਂ ਨੂੰ ਬਾਹਰ ਕੱਢਣਾ ਤੇ ਨਾਲੇ ਇਸ ਗਊ ਮਾਤਾ ਦਾ ਜਿਹੜਾ ਵਾ ਆਸ਼ੀਰਵਾਦ ਲੈ ਕੇ ਚੱਲੇ ਆ। ਗਊ ਮਾਂ ਚੜ੍ਹਦੀ ਕਲਾ ਬਖਸ਼ੀਂ, ਸਾਡੇ ਜਿਹੜੇ ਭੈਣ ਭਰਾ ਵਾ, ਉਹਨਾਂ ਨੂੰ ਮਿਹਰ ਭਰਿਆ ਹੱਥ ਰੱਖੀਂ। ਸਪੈਸ਼ਲ ਵੀਰ ਅੰਮ੍ਰਿਤਪਾਲ ਵਾ, ਜਿਹਨੇ ਤੇਰੀ ਅੱਜ ਸੇਵਾ ਕੀਤੀ ਆ, ਚੜ੍ਹਦੀ ਕਲਾ ਰੱਖੀਂ ਮੇਰੇ ਭਰਾ ਦੀ। ਵਾਹਿਗੁਰੂ। ਵੇਲਾ ਵੀਰ, ਤੂੰ ਹੀ ਤੇ ਆਪ ਸੇਵਾ ਕਰਕੇ ਆਇਆ ਨਾ ਥੱਲੇ ਉਤਰ ਕੇ, ਸਾਨੂੰ ਵੇਖ ਕੇ ਹੀ ਬੜਾ ਸਕੂਨ ਮਿਲ ਗਿਆ। ਸਾਨੂੰ ਉਦਾਂ ਹੀ ਬੜਾ ਸਕੂਨ ਮਿਲ ਗਿਆ ਵਾ ਕਿ ਅਸੀਂ ਵੀਰ ਦੇ ਨਾਲ ਚੱਲ ਕੇ ਆਏ ਆ। ਚਲੋ, ਸਾਡਾ ਵੀ ਹਿੱਸਾ ਪੈ ਗਿਆ ਵਿੱਚ। ਆਹ ਘਰ ਸੀਗਾ, ਸਾਨੂੰ ਨਹੀਂ ਪਤਾ ਇਹ ਘਰ ਪਰਿਵਾਰ ਵਾਲੇ ਕੌਣ ਵਾ। ਠੀਕ ਹੈ ਜੀ, ਸਾਨੂੰ ਨਹੀਂ ਪਤਾ ਵੀ ਇਹ ਇਸ ਟਾਈਮ ਹੈਗੇ ਕਿੱਥੇ ਆ। ਸਾਨੂੰ ਤੇ ਸਿਰਫ ਉਹਦੀ ਗਾਈ ਤੇ ਗਾਈ ਦੀ ਵੱਛੀ ਦਿਖੀ ਆ। ਤੇ ਚਲੋ, ਵਾਹਿਗੁਰੂ ਭਲਾ ਕਰੇ ਵੀਰ ਦਾ। ਤੇ ਤੁਸੀਂ ਦੇਖ ਸਕਦੇ ਜੇ ਘਰ ਦੇ ਆਲੇ ਦੁਆਲੇ ਪਾਣੀ ਹੀ ਪਾਣੀ ਆ, ਕੋਈ ਘਰ ਦੇ ਵਿੱਚ ਦਿਖ ਨਹੀਂ ਰਿਹਾ। ਤੇ ਵੀਰ ਦੱਸਦਾ ਵਾ ਕਿ ਚਾਰ ਪੰਜ ਸੱਪ ਵਾ, ਉਹ ਵੇਖੋ ਤੁਸੀਂ ਅਗਲੇ ਬੰਨੇ ਸੱਪ ਵੀ ਦਿਖ ਰਿਹਾ। ਚਾਰ ਪੰਜ ਸੱਪ ਵਾ ਜਿਹੜੇ ਆਪਣੇ ਆਪ ਨੂੰ ਬਚਾਅ ਕਰਕੇ ਸੁੱਕੀ ਥਾਂ ਤੇ ਬੈਠ ਰਹੇ ਆ। ਛੱਤ ਦੇ ਉੱਪਰ ਵੀ ਸੱਪ ਚੜ੍ਹੇ ਪਏ ਆ। ਤੇ ਆਹ ਹਾਲਾਤ ਜੇ। ਆਹ ਵੇਖੋ ਟਰੈਕਟਰ ਤੁਸੀਂ ਦੇਖ ਸਕਦੇ ਜੀ, ਟਰੈਕਟਰ ਵੀ ਸੁੰਨੇ ਆ।
ਮੋਟੇ ਮੋਟੇ ਨੇ।
ਅੱਛਾ।
ਬਹੁਤ ਮੋਟੇ, ਤਾਂ ਵੀ ਚੜ੍ਹੇ ਫਿਰਦੇ ਨੇ।
ਠੀਕ ਹੈ, ਠੀਕ ਹੈ। ਹਾਂ, ਹਾਂ, ਇਸ ਘਰ ਦੇ ਵਿੱਚ ਅਸੀਂ ਕੱਲ੍ਹ ਆਏ ਸੀਗੇ। ਇੱਕ ਮਾਤਾ ਨੂੰ ਲੈ ਕੇ ਗਏ ਸੀ ਇਸ ਘਰੋਂ।
ਹਾਂ, ਇੱਥੋਂ ਮਾਤਾ ਨੂੰ ਲੈ ਕੇ।
ਮਾਤਾ ਨੂੰ ਲੈ ਕੇ ਆਏ ਕੱਲ੍ਹ।
ਵੇਖੀ ਸੀ ਮੈਂ।
ਹਾਂ, ਮਾਤਾ ਨੂੰ ਲੈ ਕੇ ਕੱਲ੍ਹ ਆਏ ਸੀ ਇਸ ਘਰ ਦੇ ਵਿੱਚ। ਆ ਮੈਨੂੰ ਟਰੈਕਟਰ ਤੋਂ ਵੇਖ ਕੇ ਪਤਾ ਲੱਗਾ। ਵਾਹਿਗੁਰੂ। ਇਹ ਆ ਪ੍ਰਭ ਆਸਰਾ ਫਾਊਂਡੇਸ਼ਨ ਦੀ ਸੰਸਥਾ ਤੇ ਉਹਨਾਂ ਦੀਆਂ ਦੋ ਬੋਟਾਂ ਚੱਲ ਰਹੀਆਂ ਵਾ। ਤੇ ਹੋਰ ਵੀ ਕੋਈ ਵੀਰ ਭਰਾ ਇੱਥੇ ਮਦਦ ਕਰਨੀ ਚਾਹੁੰਦਾ ਹੋਵੇ, ਨਿਹਾਲਾ ਲਵੇਰਾ ਪਿੰਡ ਵਾ, ਜ਼ਿਲ੍ਹਾ ਫਿਰੋਜ਼ਪੁਰ, ਤੇ ਇੱਥੇ ਆਣ ਕੇ ਜ਼ਰੂਰ ਸੇਵਾ ਕਰਿਓ। ਧੀਰਾ ਘਾਰਾ ਪਿੰਡ ਵਾ ਜੀ। ਪਹਿਲਾਂ ਸਾਨੂੰ ਪਿੰਡਾਂ ਦੇ ਨਾਂ ਨਹੀਂ ਸੀ ਲੈਣੇ ਆਉਂਦੇ, ਪਰ ਹੁਣ ਕਿੰਨੇ ਦਿਨਾਂ ਤੋਂ ਇੱਥੇ ਹੀ ਅਸੀਂ ਰਹਿ ਰਹੇ ਹਾਂ ਤੇ ਹੌਲੀ ਹੌਲੀ ਪਿੰਡਾਂ ਦੇ ਨਾਂ ਸਾਨੂੰ ਯਾਦ ਹੋਣੇ ਸ਼ੁਰੂ ਹੋ ਗਏ ਆ ਜੀ। ਆਹ ਵੇਖੋ ਪਾਣੀ ਦੀ ਜਿਹੜੀ ਛੱਲ ਵਾ ਕਿੰਨੀ ਦਿਖ ਰਹੀ ਹੈ ਜੀ। ਤੁਸੀਂ ਦੇਖ ਸਕਦੇ ਸਾਰੇ ਬੰਨੇ ਪਾਣੀ ਹੀ ਪਾਣੀ ਹੈ ਜੀ। ਵਾਹਿਗੁਰੂ ਭਲਾ ਕਰੇ, ਚੜ੍ਹਦੀ ਕਲਾ ਕਰੇ ਮੇਰੇ ਵੀਰ ਦੀ। ਮੇਰਾ ਵੀਰ ਦੀਆਂ ਲੱਤਾਂ ਜਿਹੜੀਆਂ ਵਾ, ਗੋਡੇ ਆ ਜਿਹੜੇ ਉਹ ਥੱਲੇ ਘਸ ਚੁੱਕੇ ਆ, ਕਿਉਂਕਿ ਗੋਡਿਆਂ ਕਈ ਥਾਂ ਤੇ ਜਿਹੜੀ ਆ ਬੇੜੀ ਆ ਉਹ ਚੱਲ ਨਹੀਂ ਰਹੀ, ਬੋਟ ਨਹੀਂ, ਦੂਜਾ ਇੰਜਣ ਨਹੀਂ ਚੱਲ ਰਿਹਾ। ਵੀਰ ਥੱਲੇ ਉਤਰ ਕੇ ਆਪਣੀ ਛਾਤੀ ਨਾਲ, ਲੱਤਾਂ ਦੇ ਜ਼ੋਰ ਨਾਲ, ਪੱਟਾਂ ਦੇ ਜ਼ੋਰ ਨਾਲ ਬੇੜੀ ਨੂੰ ਜਦੋਂ ਚਲਾਉਂਦਾ ਵਾ ਤੇ ਥੱਲੇ ਝਾੜੀਆਂ ਵਾ, ਕੰਢੇ ਆ, ਉਹ ਵੀਰ ਦੀਆਂ ਲੱਤਾਂ ਨਾਲ ਵੱਜ ਵੱਜ ਕੇ ਵੀਰ ਦੀਆਂ ਲੱਤਾਂ ਤੇ ਸਾੜ ਪੈ ਰਿਹਾ ਵਾ। ਆਹ ਵੇਖੋ, ਇਹ ਆ ਵੀਰ ਦੀ ਸੇਵਾ ਤੇ ਉਹ ਟਰਾਫਾਂ ਤੁਸੀਂ ਦੇਖ ਸਕਦੇ ਜੀ ਵੀ ਆ ਪੂਰੇ ਪਾਣੀ ਦੇ ਲੈਵਲ ਤੇ ਹੋ ਚੁੱਕਿਆ ਜੀ। ਵਾਹਿਗੁਰੂ। ਚਲੋ ਹੁਣ ਜਿਨ੍ਹਾਂ ਪਰਿਵਾਰਾਂ ਤੋਂ ਅਸੀਂ ਜਾਣਾ, ਉੱਥੇ ਜਾ ਕੇ ਤੁਹਾਨੂੰ ਉੱਥੋਂ ਦੇ ਦ੍ਰਿਸ਼ ਦਿਖਾਵਾਂਗੇ ਜੀ। ਧੰਨਵਾਦ ਜੀ। ਸਾਡੇ ਵੀਰ ਜੀ ਹੁਣੀ ਸਪੈਸ਼ਲ ਚੋਕਰ ਲੈ ਕੇ ਆਏ ਆ। ਥੱਲੇ ਬਹਿ ਜਾਓ ਬਾਬਾ ਜੀ। ਬਾਬਾ ਜੀ ਥੱਲੇ ਬਹਿ ਜਾਓ ਨਾ, ਥੱਲੇ ਬਹਿ ਜਾਓ, 24 ਘੰਟੇ ਵਾਲੀ। ਕੋਈ ਗੱਲ ਨਹੀਂ ਬਾਬਾ ਜੀ, ਗੁਰੂ ਰਾਮਦਾਸ ਨਾਲ ਆਪਣੇ। ਆ ਵੇਖੋ ਕਿੰਨੀ ਜਿਹੜੀ ਬਿਜਲੀ ਦੀਆਂ ਤਾਰਾਂ ਥੱਲੇ ਲੰਘ ਰਹੀਆਂ ਵਾ, ਪਰ ਮਜਬੂਰੀ ਆ, ਕੀ ਕਰੀਏ ਕਿ ਵੀਰ ਜੀ ਹੁਣੀ ਕਹਿੰਦੇ ਸੀ, ਚੇਚਾ ਅੰਮ੍ਰਿਤਪਾਲ ਵੀਰ ਹੁਣੀ, ਕਿ ਜਿਹੜੀ ਆ ਗਾਂ ਬੈਠੀ ਆ, ਆ ਜਿਹੜੀ ਆ ਵਿਚਾਰਾ ਗੋਕਾ ਬੈਠਾ ਵਾ, ਇਹਨੂੰ ਆਪਾਂ ਫੀਡ ਪਾ ਕੇ ਆਉਣੀ ਆ। ਆ ਤੁਸੀਂ ਦੇਖ ਸਕਦੇ ਜੇ, ਕਿ ਇਹ ਵੀਰ ਅੱਗੇ ਤੂੜੀ ਪਾ ਕੇ ਗਿਆ ਸੀਗਾ ਤੇ ਹੁਣ ਪਾਉਣ ਆਇਆ ਵਾ ਫੀਡ। ਤੇ ਤੁਸੀਂ ਵੀਰ ਜੀ ਉੱਤੇ ਚੜ੍ਹ ਕੇ ਜੇ ਵੇਖੋਗੇ ਨਾ ਬਾਬਿਓ, ਉੱਪਰ ਵੀ ਸੱਪ ਸੱਪ ਵਾ ਤੇ ਅੰਦਰਲੇ ਬੰਨੇ ਅਸੀਂ ਤੂੜੀ ਜਦੋਂ ਪਾਉਣ ਗਏ ਨਾ, ਅੰਦਰਲੇ ਬੰਨੇ ਵੀ ਸੱਪ ਹੀ ਸੱਪ ਸੀਗੇ। ਤੇ ਆਕਾਸ਼, ਉੱਪਰਲੇ ਬੰਨੇ ਵੀ ਸੱਪ ਹੀ ਆ, ਜਾ ਉੱਪਰਲੇ ਬੰਨੇ ਵੀ ਸੱਪ ਬੈਠੇ, ਜਾ ਵੀਡੀਓ ਬਣਾ ਕੇ ਲਿਆ।
ਕਿੱਥੇ ਬੈਠੇ ਆ?
ਉੱਪਰਲੇ ਬੰਨੇ। ਹਾਂ, ਉੱਪਰ, ਉੱਪਰ ਆਵੇ, ਆਵੇ, ਇੱਥੋਂ ਹੀ ਪੌੜੀ ਤੋਂ ਹੀ। ਚੱਲ ਰਹਿਣ ਦੇ, ਰਹਿਣ ਦੇ।
ਰਿੜ੍ਹ ਜਾਣੀ
ਹਾਂ, ਵੇਖੋ ਵੀਰ ਜੀ ਹੁਣੀ, ਵੀਰ ਮੈਨੂੰ ਕਹਿੰਦਾ ਕਿ ਆਪਾਂ ਭਾਵੇਂ ਹਨੇਰਾ ਹੋ ਜੇ, ਭਾਵੇਂ ਆਪਾਂ ਨੂੰ ਰਾਤ ਪੈ ਜੇ, ਪਰ ਜਿਹੜੀ ਆਹ ਗਾਂ ਉੱਥੇ ਬੱਝੀ ਸੀ ਨਾ, ਇਹ ਲਗਭਗ ਅੱਧਾ ਕਿਲੋਮੀਟਰ ਹੋਣੀ ਆ ਬੰਨ੍ਹ ਤੋਂ। ਆਹ ਤੁਸੀਂ ਦੇਖ ਸਕਦੇ ਆ, ਉਹ ਅਗਲੇ ਬੰਨੇ ਬੰਨ੍ਹ ਵਾ ਤੇ ਬੰਨ੍ਹ ਤੋਂ ਅੱਧਾ ਕਿਲੋਮੀਟਰ ਦੂਰ ਇਹ ਗਾਂ ਵਾ, ਗਊ ਮਾਤਾ ਵਾ। ਤੇ ਇਹਨੂੰ ਵੀਰ ਸਪੈਸ਼ਲ ਇੱਥੇ ਫੀਡ ਪਾਉਣ ਆਇਆ ਵਾ, ਕਿਉਂਕਿ ਵੀਰ ਕਹਿੰਦਾ ਸੀ ਵੀ ਇਹਦੇ ਹੁਣ ਕੋਈ ਵਾਰਸ ਨਹੀਂ ਹੈਗਾ ਤੇ ਨਾ ਇਹਨੇ ਕਿਸੇ ਨੂੰ ਆਵਾਜ਼ ਹੀ ਮਾਰਨੀ ਆ ਕਿ ਮੈਨੂੰ ਵੀ ਆਣ ਕੇ ਲੈ ਕੇ ਜਾਓ ਇੱਥੋਂ। ਚਲੋ ਅਸੀਂ ਇੱਥੋਂ ਗਾਂ ਨੂੰ ਕੱਢ ਤੇ ਨਹੀਂ ਸਕਦੇ ਕਿਉਂਕਿ ਪਾਣੀ ਬਹੁਤ ਜ਼ਿਆਦਾ ਵਾ ਤੇ ਬੋਟ ਆ ਜਿਹੜੀ ਸਾਡੇ ਤੋਂ ਛੋਟੀ ਆ। ਤੇ ਚਲੋ ਵਾਹਿਗੁਰੂ ਇਹਦੇ ਨਾਲ ਕਿਸਮਤ, ਪਰ ਜਿੰਨੀ ਜੋਗੇ ਹੈਗਾ ਵੀਰ ਅੰਮ੍ਰਿਤਪਾਲ, ਉਹਨੇ ਆਪਣੀ ਡਿਊਟੀ ਨਿਭਾਈ ਆ ਤੇ ਗਾਂ ਨੂੰ ਤੂੜੀ ਰਲਾ ਕੇ ਤੇ ਨਾਲ ਗਾਂ ਨੂੰ ਫੀਡ ਪਾ ਰਿਹਾ ਵੀਰ। ਸਪੈਸ਼ਲ ਅਸੀਂ ਉੱਥੇ ਜਿਹੜੀ ਜਥੇਬੰਦੀ ਫੀਡ ਵੰਡ ਰਹੀ ਸੀ ਵਾਰਸ ਪੰਜਾਬ ਦੀ, ਉਹਨਾਂ ਤੋਂ ਅਸੀਂ ਸਪੈਸ਼ਲ ਇਹ ਲੈ ਕੇ ਆਏ ਕਿ ਸਾਨੂੰ ਚਾਹੇ ਥੋੜ੍ਹੀ ਤੋਂ ਥੋੜ੍ਹੀ ਫੀਡ ਦੇ ਦਿਓ ਤੇ ਅਸੀਂ ਇੱਥੇ ਜਿਹੜੀ ਗਊ ਮਾਂ ਵਾ ਉਹਨੂੰ ਪਾ ਕੇ ਆਉਣੀ ਆ।
ਬਾਅਦ ਚ ਪਾ ਦਾਂਗੇ ਸਵੇਰੇ।
ਆਹੋ, ਉੱਤੇ ਨਾ ਰੱਖੋ, ਡਰਮ ਦੇ ਥੱਲੇ ਰੱਖ ਦਿਓ ਜੇ ਮੀਂਹ ਮੂੰਹ ਆ ਗਿਆ ਤੇ।
ਸਵੇਰੇ ਪਾ ਦਾਂਗੇ, ਮੀਂਹ ਵਾਲਾ ਮੌਸਮ ਹੀ ਨਹੀਂਗਾ।
ਚਲੋ ਰੱਖ ਦਿਓ, ਉੱਤੇ ਰੱਖ ਦਿਓ ਇਹਨੂੰ। ਉੱਤੇ ਰੱਖ ਦਿਓ।
ਗੱਟੇ 'ਚ ਪਈ ਐ ਐਵੇਂ।
ਰੱਖ ਦਿਓ, ਉੱਤੇ ਰੱਖ ਦਿਓ। ਚਲੋ, ਇਹਦੀ ਕਿਸਮਤ ਚ ਹੋਊਗੀ ਤੇ ਵਿਚਾਰੀ ਖਾ ਜੂਗੀ ਵਿਚਾਰੀ। ਪਾਣੀ ਤੇ ਬਾਬੇ ਨੇ ਇਹੋ ਪੀ ਲੈਣਾ ਹਨਾ ਦਰਿਆ ਦਾ ਹੀ।
ਪਾਣੀ ਤਾਂ
ਪਾਣੀ ਤਾਂ ਪੀ ਲੈਣਾ ਇਹਨੇ।
ਹਾਂ, ਚਲੋ ਵਾਹਿਗੁਰੂ ਭਲਾ ਕਰੇ ਵੀਰ ਦਾ। ਇਹ ਵੀਰ ਨੇ ਨਾ ਰੱਟ ਲਾਈ ਰੱਖੀ ਸੀ ਵੀ ਆਪਾਂ ਨੂੰ ਭਾਵੇਂ ਅੱਧੀ ਰਾਤ ਹੋ ਜੇ ਨਾ, ਆਪਾਂ ਇਹਨੂੰ ਪਾਣੀ ਦੂਜਾ ਚੋਕਰ ਪਾਉਣ ਆਉਣਾ ਹੀ ਆਉਣਾ ਵਾ। ਤੇ ਵੀਰ ਨੇ ਆਪ ਪਤਾ ਨਹੀਂ ਚਾਹ ਪੀਤੀ ਕਿ ਨਹੀਂ ਪੀਤੀ ਸਵੇਰ ਦੀ, ਪਰ ਗਾਂ ਨੂੰ ਵੇਖੋ ਚੋਕਰ ਪਾਉਣ ਆਇਆ ਵਾ। ਇਹ ਇੱਥੋਂ ਦੇ ਵੇਖੋ ਵੀ ਇਨਸਾਨੀਅਤ ਆ ਸਾਡੇ ਪੰਜਾਬੀ ਭਰਾਵਾਂ ਦੇ ਵਿੱਚ। ਬੰਦਾ ਤੇ ਡੁੱਬਦਾ ਕੀ ਸਾਡੇ ਤੋਂ ਵੇਖਿਆ ਜਾਂਦਾ, ਸਾਡੇ ਤੋਂ ਜਿਹੜਾ ਜਾਨਵਰ ਆ ਉਹ ਵੀ ਡੁੱਬਦੇ ਨਹੀਂ ਵੇਖੇ ਜਾਂਦੇ। ਤੇ ਵਾਹਿਗੁਰੂ ਭਲਾ ਕਰੇ। ਇਹਦੀਆਂ ਦੁਆਵਾਂ ਮੈਂ ਆਹਨਾ ਗਾਂ ਦੀਆਂ ਜਿਹੜੀਆਂ ਅਸੀਸਾਂ ਵਾ ਵੀਰ ਦੇ ਪਰਿਵਾਰ ਨੂੰ, ਬੱਚਿਆਂ ਨੂੰ ਲੱਗਣ। ਤੇ ਬਹੁਤ ਭਾਵੁਕ ਪਲ ਵਾ। ਇਸ ਟਾਈਮ ਜਿਹੜਾ ਪਾਣੀ ਆਇਆ ਵਾ ਪਿੰਡ ਧੀਰਾ ਘਾਰਾ, ਪਿੰਡ ਨਿਹਾਲਾ ਲਵੇਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। ਤੇ ਉਹ ਅਗਲੇ ਬੰਨੇ ਕੈਂਪ ਲੱਗੇ ਆ, ਸਾਰੀਆਂ ਜਥੇਬੰਦੀਆਂ ਆਈਆਂ ਵਾ ਤੇ ਇਹ ਵੀਰ ਜੀ ਹੁਣੀ ਬੋਟ ਲੈ ਕੇ ਆਏ ਆ। ਜਿਵੇਂ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਇਹ ਬੋਟਾਂ ਆਈਆਂ ਵਾ ਪ੍ਰਭ ਆਸਰਾ ਸੰਸਥਾ ਵੱਲੋਂ। ਰਮਨ ਵੀਰ ਹੁਣੀ ਆਏ ਆ, ਅੰਮ੍ਰਿਤਪਾਲ ਵੀਰ ਹੁਣੀ ਆ, ਗੁਰਿੰਦਰਪਾਲ ਵੀਰ ਹੁਣੀ ਆ।
ਪੈਪ ਕੱਢ ਦਿਓ, ਪੈਪ।
ਤੇ ਇਹ ਵੀਰ ਸਾਰੇ ਆਏ ਆ।
ਫੜਾਓ।
ਧੰਨਵਾਦ ਜੀ।
ਛੋਟੀ।
ਉਹ ਥੱਲੋਂ ਪੈਪ।
ਛੋਟੀ ਡਾਂਗ।
ਵਾਹਿਗੁਰੂ ਭਲਾ ਕਰੇ। ਤੇ ਆਹ ਘਰ ਸੀ ਸੰਗਤ ਜੀ, ਇਹ ਘਰ ਦੇ ਵਿੱਚ ਕੋਈ ਨਹੀਂ ਹੈਗਾ ਤੇ ਵਾਜਾਂ ਕੌਣ ਮਾਰ ਰਿਹਾ ਆਪਾਂ ਨੂੰ?
ਉਹ ਉਧਰ ਹੀ ਆ।
ਉਧਰ ਕਿਤੇ ਵਾਜਾਂ ਮਾਰ ਰਹੇ ਆ।
ਗਾਂਹ ਕਰ ਮਾੜਾ।
ਆਕਾਸ਼, ਤੇਰੇ ਕੰਨ ਤੇਰਾ ਵੇਖ।
ਆ ਵੀ ਇਧਰੋਂ ਕਰਦਾ ਮੈਂ, ਚਲੋ।
ਧੱਕਿਆ ਜੇ।
ਧੱਕ ਦੋ, ਚਲੋ। ਚਲੋ, ਚਲੋ, ਤੁਰੋ ਤੇ।
ਚਲੋ ਤੁਰ ਲਓ ਨਾ।
ਤੁਰੋ ਤੇ।
ਧੱਕ ਦੋ, ਧੱਕ ਦੋ।
ਤੁਰਨੀ ਆਕਾਸ਼ ਉਧਰੋਂ ਆ ਨਾ। ਤੁਰਨੀ ਉਧਰੋਂ ਨਾ, ਬੈਕ ਗੇਅਰ ਪੈ ਜਾਊਗਾ।
ਹਾਂ, ਪੈ ਗਿਆ।
ਬਸ ਵੀ ਠਾਂ ਰਹਿ, ਠਾਂ ਰਹਿ, ਠਾਂ ਰਹਿ। ਦੇਖੋ ਆ ਤਾਰਾਂ ਵੀਰ ਜੀ। ਵਾਹਿਗੁਰੂ ਭਲਾ ਕਰੇ।
ਆ ਲਓ ਬਾਬਾ ਜੀ, ਉਹ ਲੱਕੜ ਅੜ ਗਈ। ਕੌਣ?